ਆਹੀ ਕਸੂਰ ਆ ਸਾਡਾ, ਕਾਂਗਰਸੀ ਆ। ਮੈਂ ਹੁਣੇ ਹੁਣੇ ਐਕਟਿਵਾ ਫੜੀ ਆ, ਠੀਕ ਆ? ਉਹ ਐਕਟਿਵਾ ਵੀ ਨਹੀਂ ਤੁਸੀਂ ਲੈ ਕੇ ਗਏ, ਬੰਦੇ ਆਪ ਦਾ ਰਾਸ਼ਨ ਚੱਕ ਕੇ ਲੈ ਗਏ ਉੱਥੇ। ਉਹ ਨਹੀਂ ਸਰ। ਮੀਨੂ ਭਾਈ ਨੂੰ ਫੋਨ ਕਰ, ਕੱਢ ਗਰੁੱਪ ਚ ਨੰਬਰ ਆ। ਸ਼ਰੇਆਮ ਭਾਈ ਆਮ ਆਦਮੀ ਪਾਰਟੀ ਧੱਕਾ ਕਰਵਾ ਰਹੀ ਆ। ਨਾ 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 ਨਾ, ਮੈਂ ਨਹੀਂ ਆਣਾ ਸਰ। ਦੱਸੋ ਤੁਸੀਂ ਤੁਹਾਡੇ ਹਰ ਗੱਲ ਤੇ ਮੈਂ ਪੁੱਗਦੇ ਹੀ ਆ। ਦੱਸੋ, ਆਪਾਂ ਖੜੇ ਆ, ਖੜੇ ਆ ਭਾਈ ਨਾਲ, ਆਪਾਂ ਠੋਕ ਕੇ ਖੜੇ ਆ। ਐਦਾਂ ਨਹੀਂ ਮੈਂ ਡਰਨਾ ਡਰਨਾ, ਸਿੱਧੀ ਗੱਲ ਆ। Ashu ਭਾਈ ਨੂੰ ਫੋਨ ਕਰੋ। ਹੈਂ? Ashu ਭਾਈ ਯਾਰ, ਕਰ ਲਿਓ ਗੱਲ। Ashu ਭਾਈ ਯਾਰ, ਗੱਲ ਕਰ ਲਿਓ ਭਾਈ। ਆ ਦੇਖੋ ਜੀ, ਆ ਦਰਵਾਜ਼ਾ ਤੋੜਨ ਤੱਕ ਗਏ ਆ। ਆ ਸੋਨੂ ਕੌਂਸਲਰ ਭੇਜੇ ਆ, ਆ ਸਾਰੀ ਕਾਰਵਾਈ ਉਹ ਕਰਾ ਰਿਹਾ। ਕੱਲ ਨੂੰ ਮੈਨੂੰ ਕੋਈ ਹਰਜ ਮਰਜ ਹੁੰਦੀ ਆ, ਮੇਰੇ ਤੇ ਕੋਈ ਪਰਚਾ ਪੈਂਦਾ ਝੂਠਾ ਆ। ਉਹ ਸਰ, ਮੇਰਾ ਕਸੂਰ ਦੱਸੋ, ਮੈਂ ਕੀਤਾ ਕੀ ਆ? ਆਹੀ ਆ, ਅਸੀਂ ਕਾਂਗਰਸੀ, ਆਹੀ ਕਸੂਰ ਆ ਸਾਡਾ, ਆਹੀ। ਉਹ ਨਾ ਨਾ ਸਰ, ਆਹੀ ਕਸੂਰ ਆ ਸਾਡਾ, ਕਾਂਗਰਸੀ ਆ। ਮੈਂ ਹੁਣੇ ਹੁਣੇ ਐਕਟਿਵਾ ਫੜੀ ਆ, ਠੀਕ ਆ? ਉਹ ਐਕਟਿਵਾ ਵੀ ਨਹੀਂ ਤੁਸੀਂ ਲੈ ਕੇ ਗਏ, ਬੰਦੇ ਆਪ ਦਾ ਰਾਸ਼ਨ ਚੱਕ ਕੇ ਲੈ ਗਏ ਉੱਥੇ। ਉਹ ਨਹੀਂ ਸਰ। ਮੀਨੂ ਭਾਈ ਨੂੰ ਫੋਨ ਕਰ, ਕੱਢ ਗਰੁੱਪ ਚ ਨੰਬਰ ਆ। ਸ਼ਰੇਆਮ ਭਾਈ ਆਮ ਆਦਮੀ ਪਾਰਟੀ ਧੱਕਾ ਕਰਵਾ ਰਹੀ ਆ। ਨਾ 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 ਨਾ, ਮੈਂ ਨਹੀਂ ਆਣਾ ਸਰ। ਦੱਸੋ ਤੁਸੀਂ ਤੁਹਾਡੇ ਹਰ ਗੱਲ ਤੇ ਮੈਂ ਪੁੱਗਦੇ ਹੀ ਆ। ਦੱਸੋ, ਆਪਾਂ ਖੜੇ ਆ, ਖੜੇ ਆ ਭਾਈ ਨਾਲ, ਆਪਾਂ ਠੋਕ ਕੇ ਖੜੇ ਆ। ਐਦਾਂ ਨਹੀਂ ਮੈਂ ਡਰਨਾ ਡਰਨਾ, ਸਿੱਧੀ ਗੱਲ ਆ। Ashu ਭਾਈ ਨੂੰ ਫੋਨ ਕਰੋ। ਹੈਂ? Ashu ਭਾਈ ਯਾਰ, ਕਰ ਲਿਓ ਗੱਲ। Ashu ਭਾਈ ਯਾਰ, ਗੱਲ ਕਰ ਲਿਓ ਭਾਈ। ਆ ਦੇਖੋ ਜੀ, ਆ ਦਰਵਾਜ਼ਾ ਤੋੜਨ ਤੱਕ ਗਏ ਆ। ਆ ਸੋਨੂ ਕੌਂਸਲਰ ਭੇਜੇ ਆ, ਆ ਸਾਰੀ ਕਾਰਵਾਈ ਉਹ ਕਰਾ ਰਿਹਾ। ਕੱਲ ਨੂੰ ਮੈਨੂੰ ਕੋਈ ਹਰਜ ਮਰਜ ਹੁੰਦੀ ਆ, ਮੇਰੇ ਤੇ ਕੋਈ ਪਰਚਾ ਪੈਂਦਾ ਝੂਠਾ ਆ, ਆ ਸਾਰੀਆਂ ਸਰਕਾਰਾਂ ਪਵਾਉਣਗੀਆਂ। ਜਿਹੜਾ ਇੱਥੇ ਕਪਿਲ ਕੁਮਾਰ ਸੋਨੂ ਹੈ ਭਲਾਈ ਮੰਚ ਵਾਲੇ, ਉਹ ਪਵਾਉਣਗੇ, ਉਹ ਜ਼ਿੰਮੇਵਾਰ ਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੇਰੇ ਤੇ ਦੋ ਤਿੰਨ ਝੂਠੇ ਪਰਚੇ ਪਵਾਏ ਦੇ ਆ। ਮੀਨੂ ਮਲਹੋਤਰੇ ਨੂੰ ਕਰ ਫੋਨ, ਮੀਨੂ ਭਾਈ ਨੂੰ ਫੋਨ ਕਰੀ।
ਦਰਵਾਜ਼ਾ ਟੁੱਟ ਜਾਣਾ ਸੀ ਜਿਹੜੇ ਹਿਸਾਬ ਨਾਲ ਕਿ ਮੈਨੂੰ ਤਾਂ ਕੁੱਟਦੇ ਲੈ ਗਏ ਨੇ, ਇਹਨਾਂ ਨੇ ਪਤਾ ਨਹੀਂ ਕਰਨਾ ਕੀ ਸੀ। ਮੇਰੇ ਘਰ ਦੇ ਬਾਹਰ ਹੋ ਗਿਆ ਭਾਈ, 4 ਦਿਨ ਹੋ ਗਏ ਆ, ਜਿੱਥੇ ਖੜਦਾ ਉੱਥੇ ਆ ਕੇ ਖੜ ਜਾਂਦੇ ਆ। ਕਸੂਰ ਤਾਂ ਦੱਸੋ, ਅਸੀਂ ਕਿਹੜਾ ਅੱਜ ਹੀ ਆ ਪਾਰਟੀ ਨਾਲ ਜੁੜੇ ਆ। ਸਰ, Ashu ਭਾਈ ਆ ਰਹੇ, ਖੋਲਦੇ ਆ। ਮੈਂ ਨਹੀਂ ਖੋਲਣਾ। ਉਹ ਸਰ, ਬੰਦਾ ਹੱਕ ਬੰਦਾ। ਉਹ ਸਰ, ਕਿਸ ਚੀਜ਼ ਦੀ ਤੁਸੀਂ ਕਹਿ ਰਹੇ ਕੰਪਲੇਂਟ ਆ, ਤੁਸੀਂ ਕਹਿਣਾ ਕੰਪਲੇਂਟ ਆ, ਕਿਸ ਚੀਜ਼ ਦੀ ਕੰਪਲੇਂਟ ਆ ਦੱਸੋ ਸਰ, ਦੱਸੋ ਤਾਂ ਸਹੀ, ਦੱਸ ਤਾਂ ਸਕਦੇ ਇੱਥੇ। ਉਹ ਸਰ, ਕਿਸ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਕੰਪਲੇਂਟ ਹੈ? ਤੇ ਸਰ, ਮੇਰਾ ਹੱਕ ਹੈ, ਤੁਸੀਂ ਮੈਨੂੰ ਲੈਣ ਆਏ ਹੋ।
ਕਰਦੇ ਫੋਨ ਕਰੀ।
ਹੋ ਰਿਹਾ ਹੁਣ ਸਰ, ਤੁਸੀਂ ਭਾਈ ਨੂੰ ਕੀਤਾ ਆਪ ਫੋਨ? ਉਹ ਮੈਂ ਭਾਈ ਏਦਾਂ ਨਹੀਂ ਆਣਾ। ਏਦਾਂ ਵੋਟਾਂ ਪਵਾਉਣੀਆਂ ਤਾਂ ਤੁਸੀਂ ਇਲੈਕਸ਼ਨ ਹੀ ਨਾ ਕਰਵਾਓ, ਉਦਾਂ ਹੀ ਆਪਣਾ ਬੰਦਾ ਐਮਐਲਏ ਬਣਵਾ ਦਿਓ। ਉਹ ਸਰ, ਮੇਰੀ ਕਿਸ ਬੰਦੇ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਦਿੱਤੀ, ਮੈਨੂੰ ਦੱਸੋ ਤਾਂ ਸਹੀ ਸਰ। ਫੜੋ ਯਾਰ ਸਾਰੇ, ਲਾਓ ਜ਼ੋਰ ਇਧਰੋਂ, ਲਾਓ ਜ਼ੋਰ, ਲਾਓ ਜ਼ੋਰ।
ਟੁੱਟ ਜਾਣਾ ਜੀ, ਟੁੱਟ ਜਾਣਾ।
ਫੜੋ ਯਾਰ ਇਧਰੋਂ, ਜੁਗੂ ਫੜ, ਫੜੋ ਇਧਰੋਂ।
ਟੁੱਟ ਜਾਣਾ ਭਾਈ।
ਆ ਫੜ ਫੋਨ ਫੜ, ਆ ਦੇਖੋ ਜੀ, ਆ ਦੇਖੋ, ਆ ਫੋਨ ਫੜ, ਫੋਨ ਫੜ, ਆ ਫੜ।
ਓਏ ਆ ਲੋਕੀ ਆ।
ਨਜਾਇਜ਼ ਕਰ ਦਿੰਦੇ ਨੇ। ਧੱਕੇਸ਼ਾਹੀ। ਫੜ ਫੜ ਫੜ। ਉਹ ਜੋਗੇ ਓਏ, ਜੋਗੇ ਭੈਣ ਚੋ ਫੜ, ਮੈਂ ਲਾਈਵ ਹੋਇਆ ਹੋਇਆ ਵਾਂ। ਤੂੰ ਫੜ, ਮੈਂ ਲਾਈਵ ਹੋਇਆ। ਓਏ ਆ ਫੜ, ਫੜੀ ਫੜੀ।
ਮੁਰਦਾਬਾਦ, ਮੁਰਦਾਬਾਦ।
ਲਾਈਵ ਹੈ। ਲਾਈਵ ਹੋਇਆ, ਲਾਈਵ।
ਸਾਨੂੰ ਫੜਨ ਗ੍ਰਿਫਤਾਰੀ ਦਾ।
ਕੌਣ?
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਉੱਤੇ ਕਰਕੇ ਬਣਾ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।
ਸਰਕਾਰ ਦਾ ਉਹਦੇ ਪੁਲਿਸ ਦਾ ਧੱਕਾ। ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਕੋਈ ਨਹੀਂ ਆਇਆ, ਘੰਟਾ ਹੋ ਗਿਆ। ਚੱਕ ਕੇ ਲੈ ਜਾਂਦੇ ਆ ਨਜਾਇਜ਼। ਮੈਂ ਉਹਨਾਂ ਨੂੰ ਐਡਰੈਸ ਦਿਓ।
ਬਿਨਾਂ ਮਤਲਬ ਦਾ ਪਰਚਾ।
ਪੁਲਿਸ ਨਹੀਂ ਇੱਥੇ ਆਈ।
ਟਰੈਕਟਰ ਵੀ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ, ਉੱਥੇ ਰੇਡ ਨਹੀਂ ਪਈ। ਉਹ ਰਿਸ਼ਤੇਦਾਰ ਲੱਗਦੇ ਤੁਹਾਡੇ।
ਧੱਕਾ ਹੋ ਰਿਹਾ, ਧੱਕਾ ਹੋ ਰਿਹਾ। ਤੁਸੀਂ ਹੱਥ ਚੱਕਿਆ ਨਜਾਇਜ਼। ਮੁਰਦਾਬਾਦ, ਮੁਰਦਾਬਾਦ।
65 ਮਿੰਟ ਹੋ ਗਿਆ, ਰੋਡ ਤੇ ਨਹੀਂ ਆਏ ਤੁਸੀਂ।
ਉਹ ਦਫ਼ਤਰ ਤੋੜੋ, ਫੋਟੋ
ਥੋੜਾ ਸ਼ੀਸ਼ਾ ਤੋਂ ਤੋੜ ਦੋ।
ਸਾਰੀ ਵੀਡੀਓ ਹੈਗੀ ਆ, ਸਾਰੀ।
ਓਏ ਨਹੀਂ, ਉਹ ਪਿੱਛੇ ਚੱਲ ਯਾਰ। ਟਿਕੋ ਟਿਕੋ। ਭਾਈ ਕਿੱਥੇ ਆ ਮੀਡੀਆ? ਕਿੱਥੇ ਕੈਮਰਾ? ਹਾਂ, ਉਹਨੂੰ ਸੱਦੋ।
ਉਹਦੀ ਵੀਡੀਓ ਬਣਾਈ ਆ।
ਉਹ ਸਰ, ਮੇਰਾ ਕਸੂਰ ਦੱਸੋ, ਮੈਂ ਕੀਤਾ ਕੀ ਆ? ਆਹੀ ਆ, ਅਸੀਂ ਕਾਂਗਰਸੀ, ਆਹੀ ਕਸੂਰ ਆ ਸਾਡਾ? ਆਹੀ ਉਹ ਨਾ ਨਾ ਸਰ, ਆਹੀ ਕਸੂਰ ਆ ਸਾਡਾ, ਕਾਂਗਰਸੀ ਆ। ਮੈਂ ਹੁਣੇ ਹੁਣੇ ਐਕਟਿਵਾ ਫੜੀ ਆ, ਠੀਕ ਆ? ਉਹ ਐਕਟਿਵਾ ਵੀ ਨਹੀਂ ਤੁਸੀਂ ਲੈ ਕੇ ਗਏ, ਬੰਦੇ ਆਪ ਦਾ ਰਾਸ਼ਨ ਚੱਕ ਕੇ ਲੈ ਗਏ ਉੱਥੇ। ਉਹ ਨਹੀਂ ਸਰ। ਮੀਨੂ ਭਾਈ ਨੂੰ ਫੋਨ ਕਰ, ਕੱਢ ਗਰੁੱਪ 'ਚ ਨੰਬਰ।
ਆ ਸ਼ਰੇਆਮ ਭਾਈ ਆਮ ਆਦਮੀ ਪਾਰਟੀ ਧੱਕਾ ਕਰਵਾ ਰਹੀ ਆ। ਨਾ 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 ਨਾ, ਮੈਂ ਨਹੀਂ ਆਣਾ ਸਰ। ਦੱਸੋ ਤੁਸੀਂ ਤੁਹਾਡੇ ਹਰ ਗੱਲ ਤੇ ਮੈਂ ਪੁੱਗਦੇ ਹੀ ਆ। ਦੱਸੋ, ਆਪਾਂ ਖੜੇ ਆ, ਖੜੇ ਆ ਭਾਈ ਨਾਲ, ਆਪਾਂ ਠੋਕ ਕੇ ਖੜੇ ਆ। ਐਦਾਂ ਨਹੀਂ ਮੈਂ ਡਰਨਾ ਡਰਨਾ, ਸਿੱਧੀ ਗੱਲ ਆ। Ashu ਭਾਈ ਨੂੰ ਫੋਨ ਕਰੋ। ਹੈਂ? Ashu ਭਾਈ ਯਾਰ, ਕਰ ਲਿਓ ਗੱਲ। Ashu ਭਾਈ ਯਾਰ, ਗੱਲ ਕਰ ਲਿਓ ਭਾਈ। ਆ ਦੇਖੋ ਜੀ, ਆ ਦਰਵਾਜ਼ਾ ਤੋੜਨ ਤੱਕ ਗਏ ਆ। ਆ ਸੋਨੂ ਕੌਂਸਲਰ ਭੇਜੇ ਆ, ਆ ਸਾਰੀ ਕਾਰਵਾਈ ਉਹ ਕਰਾ ਰਿਹਾ। ਕੱਲ ਨੂੰ ਮੈਨੂੰ ਕੋਈ ਹਰਜ ਮਰਜ ਹੁੰਦੀ ਆ, ਮੇਰੇ ਤੇ ਕੋਈ ਪਰਚਾ ਪੈਂਦਾ ਝੂਠਾ, ਆ ਸਾਰੀਆਂ ਸਰਕਾਰਾਂ ਪਵਾਉਣਗੀਆਂ। ਜਿਹੜਾ ਇੱਥੇ ਕਪਿਲ ਕੁਮਾਰ ਸੋਨੂ ਹੈ ਭਲਾਈ ਮੰਚ ਵਾਲੇ, ਉਹ ਪਵਾਉਣਗੇ, ਉਹ ਜ਼ਿੰਮੇਵਾਰ ਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੇਰੇ ਤੇ ਦੋ ਤਿੰਨ ਝੂਠੇ ਪਰਚੇ ਪਵਾਏ ਦੇ ਆ। ਮੈਨੂੰ ਮਲਹੋਤਰੇ ਨੂੰ ਕਰ ਫੋਨ, ਮੈਨੂੰ ਭਾਈ ਨੂੰ ਫੋਨ ਕਰੀ।
ਸ਼ਰੇਆਮ ਧੱਕਾ ਯਾਰ ਭੈਣ ਦਾ ਯਾਰ।
ਦਰਵਾਜ਼ਾ ਟੁੱਟ ਜਾਣਾ ਸੀ ਜਿਹੜੇ ਹਿਸਾਬ ਨਾਲ ਕਿ ਮੈਨੂੰ ਤਾਂ ਕੁੱਟਦੇ ਲੈ ਗਏ ਨੇ ਇਹਨਾਂ ਨੇ, ਪਤਾ ਨਹੀਂ ਕਰਨਾ ਕੀ ਸੀ। ਮੇਰੇ ਘਰ ਦੇ ਬਾਹਰ ਹੋ ਗਿਆ ਭਾਈ, 4 ਦਿਨ ਹੋ ਗਏ ਆ। ਜਿੱਥੇ ਖੜਦਾ ਉੱਥੇ ਆ ਕੇ ਖੜ ਜਾਂਦੇ ਆ। ਕਸੂਰ ਤਾਂ ਦੱਸੋ, ਅਸੀਂ ਕਿਹੜਾ ਅੱਜ ਹੀ ਆ ਪਾਰਟੀ ਨਾਲ ਜੁੜੇ ਆ? ਸਰ, Ashu ਭਾਈ ਆ ਰਹੇ, ਖੋਲਦੇ ਆ। ਮੈਂ ਨਹੀਂ ਖੋਲਣਾ। ਉਹ ਸਰ, ਬੰਦਾ ਹੱਕ ਬੰਦਾ। ਉਹ ਸਰ, ਕਿਸ ਚੀਜ਼ ਦੀ ਤੁਸੀਂ ਕਹਿ ਰਹੇ ਕੰਪਲੇਂਟ ਆ, ਤੁਸੀਂ ਕਹਿਣਾ ਕੰਪਲੇਂਟ ਆ, ਕਿਸ ਚੀਜ਼ ਦੀ ਕੰਪਲੇਂਟ ਆ ਦੱਸੋ ਸਰ, ਦੱਸੋ ਤਾਂ ਸਹੀ, ਦੱਸ ਤਾਂ ਸਕਦੇ ਇੱਥੇ। ਉਹ ਸਰ, ਕਿਸ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਕੰਪਲੇਂਟ ਹੈ? ਤੇ ਸਰ, ਮੇਰਾ ਹੱਕ ਹੈ, ਤੁਸੀਂ ਮੈਨੂੰ ਲੈਣ ਆਏ ਹੋ।
ਕਰਦੇ ਫੋਨ ਕਰੀ।
ਹੋ ਰਿਹਾ ਸਰ, ਤੁਸੀਂ ਭਾਈ ਨੂੰ ਕੀਤਾ ਆਪ ਫੋਨ? ਉਹ ਮੈਂ ਭਾਈ ਏਦਾਂ ਨਹੀਂ ਆਣਾ।
ਐਦਾਂ ਵੋਟਾਂ ਪਵਾਉਣੀਆਂ ਤਾਂ ਤੁਸੀਂ ਇਲੈਕਸ਼ਨ ਹੀ ਨਾ ਕਰਵਾਓ, ਉਦਾਂ ਹੀ ਆਪਣਾ ਬੰਦਾ ਐਮਐਲਏ ਬਣਵਾ ਦਿਓ। ਉਹ ਸਰ, ਮੇਰੀ ਕਿਸ ਬੰਦੇ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਦਿੱਤੀ, ਮੈਨੂੰ ਦੱਸੋ ਤਾਂ ਸਹੀ ਸਰ। ਫੜੋ ਯਾਰ ਸਾਰੇ, ਲਾਓ ਜ਼ੋਰ ਇਧਰ ਨੂੰ, ਲਾਓ ਜ਼ੋਰ, ਲਾਓ ਜ਼ੋਰ। ਫੜੋ ਯਾਰ ਇਧਰ ਨੂੰ, ਜੁਗੂ ਫੜ, ਫੜੋ ਇਧਰ ਨੂੰ। ਆ ਫੜ ਫੋਨ ਫੜ। ਆ ਦੇਖੋ ਜੀ, ਆ ਦੇਖੋ, ਆ ਫੋਨ ਫੜ, ਫੋਨ ਫੜ, ਆ ਫੜ।
ਓਏ ਆਲਾ ਲੋਕ ਹੀ ਆ।
ਨਜਾਇਜ਼ ਕਰ ਦਿੰਦੇ ਨੇ। ਧੱਕੇਸ਼ਾਹੀ। ਫੜ ਫੜ ਫੜ। ਉਹ ਜੋਗੇ ਓਏ, ਜੋਗੇ ਭੈਣ ਚੋ ਫੜ, ਮੈਂ ਲਾਈਵ ਹੋਇਆ ਹੋਇਆ ਵਾਂ। ਤੂੰ ਫੜ, ਮੈਂ ਲਾਈਵ ਹੋਇਆ। ਓਏ।
ਮੁਰਦਾਬਾਦ, ਮੁਰਦਾਬਾਦ।
ਲਾਈਵ ਹੋਇਆ। ਲਾਈਵ ਹੋਇਆ, ਲਾਈਵ।
ਸਾਨੂੰ ਫੜਨ ਗ੍ਰਿਫਤਾਰੀ ਦਾ।
ਕੌਣ?
ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਸਰਕਾਰ ਦਾ ਤੇ ਪੁਲਿਸ ਦਾ ਧੱਕਾ। ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਕੋਈ ਨਹੀਂ ਆਇਆ, ਘੰਟਾ ਹੋ ਗਿਆ। ਚੱਕ ਕੇ ਲਿਜਾਉਂਦੇ ਆ ਨਜਾਇਜ਼। ਮੈਂ ਉਹਨਾਂ ਨੂੰ ਐਡਰੈਸ ਦਿਓ।
ਮਤਲਬ ਦਾ ਪਰਚਾ।
ਪੁਲਿਸ ਨਹੀਂ ਇੱਥੇ ਆਈ। ਐਟੋ ਵੀ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ, ਉੱਥੇ ਰੇਡ ਨਹੀਂ ਪਈ। ਉਹ ਰਿਸ਼ਤੇਦਾਰ ਲੱਗਦੇ ਤੁਹਾਡੇ।
ਧੱਕਾ ਹੋ ਰਿਹਾ, ਧੱਕਾ ਹੋ ਰਿਹਾ।
ਤੁਸੀਂ ਹੱਥ ਚੱਕਿਆ ਨਹੀਂ ਯਾਰ। ਮੁਰਦਾਬਾਦ, ਮੁਰਦਾਬਾਦ। ਲਾਓ ਧਰਨਾ।
ਇੱਥੇ 65 ਮਿੰਟ ਹੋ ਗਿਆ, ਰੋਡ ਨਹੀਂ ਆਏ ਤੁਸੀਂ।
ਉਹ ਦਫ਼ਤਰ ਤੋੜੋ, ਫੋਟੋ ਸਿਰਫ
ਥੋੜਾ ਸ਼ੀਸ਼ੇ ਤੋਂ ਤੋੜ ਦੋ।
ਸਾਰੀ ਵੀਡੀਓ ਹੈਗੀ ਆ, ਸਾਰੀ।
ਓਏ ਨਹੀਂ, ਉਹ ਪਿੱਛੇ ਚੱਲ ਯਾਰ। ਟਿਕੋ ਟਿਕੋ। ਹਾਂ, ਉਹਨੂੰ ਸੱਦੋ।
ਯਾਰ, ਕੋਈ ਗੱਲ ਹੈ?
ਉਹਦੀ ਵੀਡੀਓ ਬਣਾਈ ਆ, ਪੂਰੀ ਲਾਈਵ ਹੋਇਆ। ਉਹ ਸਰ, ਮੇਰਾ ਕਸੂਰ ਦੱਸੋ, ਮੈਂ ਕੀਤਾ ਕੀ ਆ? ਆਹੀ ਆ, ਅਸੀਂ ਕਾਂਗਰਸੀ, ਆਹੀ ਕਸੂਰ ਆ ਸਾਡਾ, ਆਹੀ। ਉਹ ਨਾ ਨਾ ਸਰ, ਆਹੀ ਕਸੂਰ ਆ ਸਾਡਾ, ਕਾਂਗਰਸੀ ਆ। ਮੈਂ ਹੁਣੇ ਹੁਣੇ ਐਕਟਿਵਾ ਫੜੀ ਆ, ਠੀਕ ਆ? ਉਹ ਐਕਟਿਵਾ ਵੀ ਨਹੀਂ ਤੁਸੀਂ ਲੈ ਕੇ ਗਏ, ਬੰਦੇ ਆਪ ਦਾ ਰਾਸ਼ਨ ਚੱਕ ਕੇ ਲੈ ਗਏ ਉੱਥੇ। ਉਹ ਨਹੀਂ ਸਰ, ਮੀਨੂ ਭਾਈ ਨੂੰ ਫੋਨ ਕਰ, ਕੱਢ ਗਰੁੱਪ ਚ ਨੰਬਰ ਆ। ਸ਼ਰੇਆਮ ਭਾਈ ਆਮ ਆਦਮੀ ਪਾਰਟੀ ਧੱਕਾ ਕਰਵਾ ਰਹੀ ਆ। ਨਾ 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 ਨਾ, ਮੈਂ ਨਹੀਂ ਆਣਾ ਸਰ। ਦੱਸੋ ਤੁਸੀਂ ਫੋਨ, ਤੁਹਾਡੇ ਹਰ ਗੱਲ ਤੇ ਮੈਂ ਪੁੱਗਦੇ ਹੀ ਆ। ਦੱਸੋ, ਆਪਾਂ ਖੜੇ ਆ, ਖੜੇ ਆ ਭਾਈ ਨਾਲ, ਆਪਾਂ ਠੋਕ ਕੇ ਖੜੇ ਆ। ਐਦਾਂ ਨਹੀਂ ਮੈਂ ਡਰਨਾ ਡਰਨਾ, ਸਿੱਧੀ ਗੱਲ ਆ। Ashu ਭਾਈ ਨੂੰ ਫੋਨ ਕਰੋ। ਹੈਂ? Ashu ਭਾਈ ਯਾਰ, ਕਰ ਲਿਓ ਗੱਲ। Ashu ਭਾਈ ਯਾਰ, ਗੱਲ ਕਰ ਲਿਓ ਭਾਈ। ਆ ਦੇਖੋ ਜੀ, ਆ ਦਰਵਾਜ਼ਾ ਤੋੜਨ ਤੱਕ ਗਏ ਆ। ਆ ਸੋਨੂ ਕੌਂਸਲਰ ਭੇਜੇ ਆ, ਆ ਸਾਰੀ ਕਾਰਵਾਈ ਉਹ ਕਰਾ ਰਿਹਾ। ਕੱਲ ਨੂੰ ਮੈਨੂੰ ਕੋਈ ਹਰਜ ਮਰਜ ਹੁੰਦੀ ਆ, ਮੇਰੇ ਤੇ ਕੋਈ ਪਰਚਾ ਪੈਂਦਾ ਝੂਠਾ, ਆ ਸਾਰੀਆਂ ਸਰਕਾਰਾਂ ਪਵਾਉਣਗੀਆਂ। ਜਿਹੜਾ ਇੱਥੇ ਕਪਿਲ ਕੁਮਾਰ ਸੋਨੂ ਹੈ ਭਲਾਈ ਮੰਚ ਵਾਲੇ, ਉਹ ਪਵਾਉਣਗੇ, ਉਹ ਜ਼ਿੰਮੇਵਾਰ ਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੇਰੇ ਤੇ ਦੋ ਤਿੰਨ ਝੂਠੇ ਪਰਚੇ ਪਵਾਏ ਦੇ ਆ। ਮੀਨੂ ਮਲਹੋਤਰੇ ਨੂੰ ਕਰ ਫੋਨ, ਮੀਨੂ ਭਾਈ ਨੂੰ ਫੋਨ ਕਰੀ।
ਯਾਰ, ਮੈਂ ਸ਼ਰੇਆਮ ਧੱਕਾ ਯਾਰ, ਭੈਣ ਦਾ ਯਾਰ।
ਦਰਵਾਜ਼ਾ ਟੁੱਟ ਜਾਣਾ ਸੀ ਜਿਹੜੇ ਹਿਸਾਬ ਨਾਲ ਕਿ ਮੈਨੂੰ ਤਾਂ ਕੁੱਟਦੇ ਲੈ ਗਏ ਨੇ ਇਹਨਾਂ ਨੇ, ਪਤਾ ਨਹੀਂ ਕਰਨਾ ਕੀ ਸੀ। ਮੇਰੇ ਘਰ ਦੇ ਬਾਹਰ ਹੋ ਗਿਆ ਭਾਈ, 4 ਦਿਨ ਹੋ ਗਏ ਆ। ਜਿੱਥੇ ਖੜਦਾ ਉੱਥੇ ਆ ਕੇ ਖੜ ਜਾਂਦੇ ਆ। ਕਸੂਰ ਤਾਂ ਦੱਸੋ, ਅਸੀਂ ਕਿਹੜਾ ਅੱਜ ਹੀ ਆ ਪਾਰਟੀ ਨਾਲ ਜੁੜੇ ਆ?
ਸਰਕਾਰਾਂ ਆਈਆਂ, ਸਰਕਾਰਾਂ ਚਲੀਆਂ ਗਈਆਂ।
ਸਰ, Ashu ਭਾਈ ਆ ਰਹੇ, ਖੋਲਦੇ ਆ। ਮੈਂ ਨਹੀਂ ਖੋਲਣਾ। ਉਹ ਸਰ, ਬੰਦਾ ਹੱਕ ਬੰਦਾ। ਉਹ ਸਰ, ਕਿਸ ਚੀਜ਼ ਦੀ ਤੁਸੀਂ ਕਹਿ ਰਹੇ ਕੰਪਲੇਂਟ ਆ, ਤੁਸੀਂ ਕਹਿਣਾ ਕੰਪਲੇਂਟ ਆ, ਕਿਸ ਚੀਜ਼ ਦੀ ਕੰਪਲੇਂਟ ਆ ਦੱਸੋ ਸਰ, ਦੱਸੋ ਤਾਂ ਸਹੀ, ਦੱਸ ਤਾਂ ਸਕਦੇ ਇੱਥੇ। ਉਹ ਸਰ, ਕਿਸ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਕੰਪਲੇਂਟ ਹੈ? ਤੇ ਸਰ, ਮੇਰਾ ਹੱਕ ਹੈ, ਤੁਸੀਂ ਮੈਨੂੰ ਲੈਣ ਆਏ ਹੋ।
ਕਰਦੇ ਫੋਨ ਕਰੀ।
ਔਰ ਹਾਂ ਸਰ, ਤੁਸੀਂ ਭਾਈ ਨੂੰ ਕੀਤਾ ਆਪ ਫੋਨ? ਉਹ ਮੈਂ ਭਾਈ ਏਦਾਂ ਨਹੀਂ ਆਣਾ। ਏਦਾਂ ਵੋਟਾਂ ਪਵਾਉਣੀਆਂ ਤਾਂ ਤੁਸੀਂ ਇਲੈਕਸ਼ਨ ਹੀ ਨਾ ਕਰਵਾਓ, ਉਦਾਂ ਹੀ ਆਪਣਾ ਬੰਦਾ ਐਮਐਲਏ ਬਣਵਾ ਦਿਓ। ਉਹ ਸਰ, ਮੇਰੀ ਕਿਸ ਬੰਦੇ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਦਿੱਤੀ, ਮੈਨੂੰ ਦੱਸੋ ਤਾਂ ਸਹੀ ਸਰ। ਫੜੋ ਯਾਰ ਸਾਰੇ, ਲਾਓ ਜ਼ੋਰ ਇਧਰੋਂ, ਲਾਓ ਜ਼ੋਰ, ਲਾਓ ਜ਼ੋਰ, ਫੜੋ ਯਾਰ ਇਧਰੋਂ, ਜੁਗੂ ਫੜ, ਫੜੋ ਇਧਰੋਂ। ਆ ਫੜ ਫੋਨ ਫੜ, ਆ ਦੇਖੋ ਜੀ, ਆ ਦੇਖੋ, ਆ ਫੋਨ ਫੜ, ਫੋਨ ਫੜ, ਆ ਫੜ।
ਓਏ ਆਦਾ ਲੋਕ ਹੀ ਆ।
ਨਜਾਇਜ਼ ਕਰ ਦਿੰਦੇ ਨੇ। ਧੱਕੇਸ਼ਾਹੀ। ਫੜ ਫੜ ਫੜ। ਉਹ ਜੋਗੇ ਓਏ, ਜੋਗੇ ਭੈਣ ਚੋ ਫੜ, ਮੈਂ ਲਾਈਵ ਹੋਇਆ ਹੋਇਆ ਵਾਂ। ਤੂੰ ਫੜ, ਮੈਂ ਲਾਈਵ ਹੋਇਆ। ਓਏ
ਝੰਡਾ ਮੁਰਦਾਬਾਦ, ਮੁਰਦਾਬਾਦ।
ਲਾਈਵ ਹੈ।
ਲਾਈਵ ਹੋਇਆ, ਲਾਈਵ।
ਸਾਨੂੰ ਫੜਨ ਗ੍ਰਿਫਤਾਰੀ ਦਾ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਧੱਕੇਸ਼ਾਹੀ ਨਹੀਂ ਚਲੇਗੀ।
ਉੱਥੇ ਕਰਕੇ ਬਣਾ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਸਰਕਾਰ ਦਾ ਉਹਦੇ ਪੁਲਿਸ ਦਾ ਧੱਕਾ। ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਕੋਈ ਨਹੀਂ ਆਇਆ, ਘੰਟਾ ਹੋ ਗਿਆ। ਚੱਕ ਕੇ ਲਿਜਾਉਂਦੇ ਆ ਨਜਾਇਜ਼। ਮੈਂ ਉਹਨਾਂ ਨੂੰ ਐਡਰੈਸ ਦਿਓ
ਮਤਲਬ ਦਾ ਪਰਚਾ 65 ਮਿੰਟ ਹੁਣ ਪੁਲਿਸ ਨਹੀਂ ਇੱਥੇ ਆਈ। ਐਟੋ ਵੀ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ, ਉੱਥੇ ਰੇਟ ਨਹੀਂ ਪਈ। ਉਹ ਰਿਸ਼ਤੇਦਾਰ ਲੱਗਦੇ ਤੁਹਾਡੇ।
ਧੱਕਾ ਹੋ ਰਿਹਾ, ਧੱਕਾ ਹੋ ਰਿਹਾ।
ਤੁਸੀਂ ਹੱਥ ਚੱਕਿਆ ਨਹੀਂ ਯਾਰ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਾਓ ਧਰਨਾ।
ਉੱਥੇ 65 ਮਿੰਟ ਹੋ ਗਿਆ, ਰੋਟੇ ਨਹੀਂ ਆਏ ਤੁਸੀਂ।
ਉਹ ਦਫ਼ਤਰ ਤੋੜੋ, ਫੋਟੋ
ਥੋੜਾ ਸ਼ੀਸ਼ੇ ਤੋਂ ਤੋੜ ਦੋ।
ਸਾਰੀ ਵੀਡੀਓ ਹੈਗੀ ਆ ਸਾਰੀ।
ਓਏ ਓਏ ਨਹੀਂ, ਉਹ ਪਿੱਛੇ ਚੱਲ ਯਾਰ। ਟਿਕੋ ਟਿਕੋ ਭਾਈ, ਕਿੱਥੇ ਆ ਮੀਡੀਆ? ਹਾਂ, ਉਹਨੂੰ ਸੱਦੋ।
ਉਹਦੀ ਵੀਡੀਓ ਬਣਾਈ ਆ,
ਉਹ ਸਰ, ਮੇਰਾ ਕਸੂਰ ਦੱਸੋ, ਮੈਂ ਕੀਤਾ ਕੀ ਆ? ਆਹੀ ਆ, ਅਸੀਂ ਕਾਂਗਰਸੀ, ਆਹੀ ਕਸੂਰ ਆ ਸਾਡਾ, ਆਹੀ। ਉਹ ਨਾ ਨਾ ਸਰ, ਆਹੀ ਕਸੂਰ ਆ ਸਾਡਾ, ਕਾਂਗਰਸੀ ਆ। ਮੈਂ ਹੁਣੇ ਹੁਣੇ ਐਕਟਿਵਾ ਫੜੀ ਆ, ਠੀਕ ਆ? ਉਹ ਐਕਟਿਵਾ ਵੀ ਨਹੀਂ ਤੁਸੀਂ ਲੈ ਕੇ ਗਏ, ਬੰਦੇ ਆਪ ਦਾ ਰਾਸ਼ਨ ਚੱਕ ਕੇ ਲੈ ਗਏ ਉੱਥੇ। ਉਹ ਨਹੀਂ ਸਰ। ਮੀਨੂ ਭਾਈ ਨੂੰ ਫੋਨ ਕਰ, ਕੱਢ ਗਰੁੱਪ ਚ ਨੰਬਰ ਆ। ਸ਼ਰੇਆਮ ਭਾਈ ਆਮ ਆਦਮੀ ਪਾਰਟੀ ਧੱਕਾ ਕਰਵਾ ਰਹੀ ਆ। ਨਾ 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 ਨਾ, ਮੈਂ ਨਹੀਂ ਆਣਾ ਸਰ। ਦੱਸੋ ਤੁਸੀਂ ਫੋਨ, ਤੁਹਾਡੇ ਹਰ ਗੱਲ ਤੇ ਮੈਂ ਪੁੱਗਦੇ ਹੀ ਆ। ਦੱਸੋ, ਆਪਾਂ ਖੜੇ ਆ, ਖੜੇ ਆ ਭਾਈ ਨਾਲ, ਆਪਾਂ ਠੋਕ ਕੇ ਖੜੇ ਆ। ਐਦਾਂ ਨਹੀਂ ਮੈਂ ਡਰਨਾ ਡਰਨਾ, ਸਿੱਧੀ ਗੱਲ ਆ।
Ashu ਭਾਈ ਨੂੰ ਫੋਨ ਕਰੋ। ਹੈਂ? Ashu ਭਾਈ ਯਾਰ, ਕਰ ਲਿਓ ਗੱਲ। Ashu ਭਾਈ ਯਾਰ, ਗੱਲ ਕਰ ਲਿਓ ਭਾਈ। ਆ ਦੇਖੋ ਜੀ, ਆ ਦਰਵਾਜ਼ਾ ਤੋੜਨ ਤੱਕ ਗਏ ਆ। ਆ ਸੋਨੂ ਕੌਂਸਲਰ ਭੇਜੇ ਆ, ਆ ਸਾਰੀ ਕਾਰਵਾਈ ਉਹ ਕਰਾ ਰਿਹਾ। ਕੱਲ ਨੂੰ ਮੈਨੂੰ ਕੋਈ ਹਰਜ ਮਰਜ ਹੁੰਦੀ ਹੈ, ਮੇਰੇ ਤੇ ਕੋਈ ਪਰਚਾ ਪੈਂਦਾ ਝੂਠਾ, ਆ ਸਾਰੀਆਂ ਸਰਕਾਰਾਂ ਪਵਾਉਣਗੀਆਂ। ਜਿਹੜਾ ਇੱਥੇ ਕਪਿਲ ਕੁਮਾਰ ਸੋਨੂ ਹੈ ਭਲਾਈ ਮੰਚ ਵਾਲੇ, ਉਹ ਪਵਾਉਣਗੇ, ਉਹ ਜ਼ਿੰਮੇਵਾਰ ਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੇਰੇ ਤੇ ਦੋ ਤਿੰਨ ਝੂਠੇ ਪਰਚੇ ਪਵਾਏ ਦੇ ਆ। ਮੈਨੂੰ ਮਲਹੋਤਰੇ ਨੂੰ ਕਰ ਫੋਨ, ਮੈਨੂੰ ਭਾਈ ਨੂੰ ਫੋਨ ਕਰੀ।
ਉਹ ਮੈਂ ਸ਼ਰੇਆਮ ਧੱਕਾ ਯਾਰ, ਭੈਣ ਦਾ ਯਾਰ। ਉਹਨੇ ਏਦਾਂ ਦਾ ਬੱਚਾ ਬੈਠਾ।
ਦਰਵਾਜ਼ਾ ਟੁੱਟ ਜਾਣਾ ਸੀ ਜਿਹੜੇ ਹਿਸਾਬ ਨਾਲ ਕਿ ਮੈਨੂੰ ਤਾਂ ਕੁੱਟਦੇ ਲੈ ਗਏ ਨੇ, ਇਹਨਾਂ ਨੇ ਪਤਾ ਨਹੀਂ ਕਰਨਾ ਕੀ ਸੀ। ਮੇਰੇ ਘਰ ਦੇ ਬਾਹਰ ਹੋ ਗਿਆ ਭਾਈ, 4 ਦਿਨ ਹੋ ਗਏ ਆ। ਜਿੱਥੇ ਖੜਦਾ ਉੱਥੇ ਆ ਕੇ ਖੜ ਜਾਂਦੇ ਆ। ਕਸੂਰ ਤਾਂ ਦੱਸੋ,
ਸਰਕਾਰਾਂ
ਅਸੀਂ ਕਿਹੜਾ ਅੱਜ ਹੀ ਆ ਪਾਰਟੀ ਨਾਲ ਜੁੜੇ ਆ?
ਸਰਕਾਰਾਂ ਆਉਂਦੀਆਂ, ਸਰਕਾਰਾਂ ਚਲੀ ਜਾਂਦੀਆਂ।
ਸਰ, Ashu ਭਾਈ ਆ ਰਹੇ, ਖੋਲਦੇ ਆ। ਮੈਂ ਨਹੀਂ ਖੋਲਣਾ। ਉਹ ਸਰ, ਬੰਦਾ ਹੱਕ ਬੰਦਾ। ਉਹ ਸਰ, ਕਿਸ ਚੀਜ਼ ਦੀ ਤੁਸੀਂ ਕਹਿ ਰਹੇ ਕੰਪਲੇਂਟ ਆ, ਤੁਸੀਂ ਕਹਿਣਾ ਕੰਪਲੇਂਟ ਆ, ਕਿਸ ਚੀਜ਼ ਦੀ ਕੰਪਲੇਂਟ ਆ ਦੱਸੋ ਸਰ, ਦੱਸੋ ਤਾਂ ਸਹੀ, ਦੱਸ ਤਾਂ ਸਕਦੇ ਇੱਥੇ। ਉਹ ਸਰ, ਕਿਸ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਕੰਪਲੇਂਟ ਹੈ? ਤੇ ਸਰ, ਮੇਰਾ ਹੱਕ ਹੈ, ਤੁਸੀਂ ਮੈਨੂੰ ਲੈਣ ਆਏ ਹੋ।
ਕਰਦੇ ਫੋਨ ਕਰੀ।
ਹੋ ਰਿਹਾ ਹੁਣ ਸਰ, ਤੁਸੀਂ ਭਾਈ ਨੂੰ ਕੀਤਾ ਆਪ ਫੋਨ? ਉਹ ਮੈਂ ਭਾਈ ਏਦਾਂ ਨਹੀਂ ਆਣਾ। ਏਦਾਂ ਵੋਟਾਂ ਪਵਾਉਣੀਆਂ ਤਾਂ ਤੁਸੀਂ ਇਲੈਕਸ਼ਨ ਹੀ ਨਾ ਕਰਵਾਓ, ਉਦਾਂ ਹੀ ਆਪਣਾ ਬੰਦਾ ਐਮਐਲਏ ਬਣਵਾ ਦਿਓ। ਉਹ ਸਰ, ਮੇਰੀ ਕਿਸ ਬੰਦੇ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਦਿੱਤੀ, ਮੈਨੂੰ ਦੱਸੋ ਤਾਂ ਸਹੀ ਸਰ।
ਫੜੋ ਯਾਰ ਸਾਰੇ, ਲਾਓ ਜ਼ੋਰ ਇਧਰ ਨੂੰ, ਲਾਓ ਜ਼ੋਰ, ਲਾਓ ਜ਼ੋਰ। ਫੜੋ ਯਾਰ ਇਧਰ ਨੂੰ, ਜੁਗੂ ਫੜ, ਫੜੋ ਇਧਰ ਨੂੰ। ਆ ਫੜ ਫੋਨ ਫੜ। ਆ ਦੇਖੋ ਜੀ, ਆ ਦੇਖੋ, ਆ ਫੋਨ ਫੜ, ਫੋਨ ਫੜ, ਆ ਫੜ।
ਓਏ ਆਲਾ ਲੋਕ ਹੀ ਆ।
ਗੱਡੀ ਲਿਆ, ਗੱਡੀ ਲਿਆ, ਗੱਡੀ ਲਿਆ।